ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦੂਜਾ ਬਹੁਪਦ ਤੇ ਇਸ ਪਾਠ ਦਾ ਅਭਿਆਸ ਨੰਬਰ ਦੋ ਪੁਆਇੰਟ ਦੋ ਦਾ ਪਹਿਲਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth science, ਇੱਕ ਹੈਗੀ ਹੈ tenth English M C B, ਇੱਕ ਹੈਗੀ ਹੈ tenth English literature, ਇੱਕ ਹੈਗੀ ਹੈ tenth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਹੁਣ ਇਹ ਵਾਲਾ ਸਵਾਲ। ਹੇਠਾਂ ਦਿੱਤੇ ਦੋ ਘਾਤੀ ਬਹੁਪਦਾਂ ਦੇ ਸਿਫਰ ਪਤਾ ਕਰੋ ਅਤੇ ਸਿਫਰਾਂ ਅਤੇ ਗੁਣਾਂਕਾਂ ਦੇ ਵਿਚਕਾਰ ਸੰਬੰਧਾਂ ਦੀ ਸੱਚਾਈ ਦੀ ਜਾਂਚ ਕਰੋ। ਸੋ ਛੇ ਭਾਗ ਨੇ, ਆਓ ਬੱਚਿਓ ਇੱਕ ਇੱਕ ਕਰਕੇ ਅਸੀਂ ਕਰਦੇ ਹਾਂ। ਸੋ ਬੱਚਿਓ, ਇਹ ਜੋ ਸਵਾਲ ਕਰਾਂਗੇ ਇਹਦੇ ਵਾਸਤੇ ਇਹ ਗੱਲਾਂ ਯਾਦ ਰੱਖਣ ਦੀ ਲੋੜ ਹੈਗੀ ਹੈ ਤੁਹਾਨੂੰ। ਇਹ ਦੋ ਗੱਲਾਂ ਜੋ ਅਸੀਂ ਜਾਂਚ ਕਰਾਂਗੇ ਕਿ ਜੇ ਅਲਫਾ ਅਤੇ ਬੀਟਾ ax ਵਰਗ ਜਮਾ bx ਜਮਾ c, ਇਹ ਬੱਚਿਓ ਦੋ ਘਾਤੀ ਬਹੁਪਦ ਦਾ ਮਿਆਰੀ ਰੂਪ ਹੈਗਾ, ਦੇ ਦੋ ਸਿਫਰ ਹੋਣ, ਕਿਉਂਕਿ ਦੋ ਘਾਤਾਂ ਨੇ ਤੇ ਦੋ ਹੀ ਸਿਫਰ ਹੁੰਦੇ ਨੇ, ਇੱਕ ਅਲਫਾ ਮੰਨ ਕੇ ਚੱਲਦੇ ਹਾਂ, ਇੱਕ ਬੀਟਾ ਮੰਨ ਕੇ ਚੱਲਦੇ ਹਾਂ। ਸੋ ਦੋ ਘਾਤੀ ਬਹੁਪਦ ਇਹ ਵਾਲਾ ਹੈ, ਉਹਦੇ ਜੇ ਦੋ ਸਿਫਰ ਅਲਫਾ ਤੇ ਬੀਟਾ ਹੋਣ ਤਾਂ ਸਿਫਰਾਂ ਦਾ ਜੋੜ ਬਣੇਗਾ ਅਲਫਾ ਜਮਾ ਬੀਟਾ, ਕਿਹਦੇ ਬਰਾਬਰ ਹੁੰਦਾ ਹੈ? ਘਟਾ b ਬਟਾ a। ਤੇ b ਕੀ ਹੈਗਾ ਬੱਚਿਓ? ਇਹ x ਦਾ ਗੁਣਾਂਕ ਹੈਗਾ। ਸੋ ਘਟਾ x ਦਾ ਗੁਣਾਂਕ ਤੇ a ਕੀ ਹੈਗਾ ਬੱਚਿਓ? X ਵਰਗ ਦਾ ਗੁਣਾਂਕ ਹੈਗਾ, x ਵਰਗ ਦਾ ਗੁਣਾਂਕ, ਠੀਕ ਹੈ ਜੀ। ਤੇ ਜਿਹੜਾ ਗੁਣਨਫਲ ਹੁੰਦਾ ਹੈ, ਸਿਫਰਾਂ ਦਾ ਗੁਣਨਫਲ ਅਲਫਾ ਗੁਣਾ ਬੀਟਾ ਬਰਾਬਰ c ਬਟਾ a ਹੁੰਦਾ ਹੈ। ਤੇ c ਕੀ ਹੈਗਾ ਬੱਚਿਓ? ਅਚਲ ਪਦ ਤੇ ਬਟਾ a x ਵਰਗ ਦਾ ਗੁਣਾਂਕ। ਸੋ ਅਚਲ ਪਦ ਬਟਾ x ਵਰਗ ਦਾ ਗੁਣਾਂਕ, ਇਹ ਜਿਹੜੀ ਹੈ ਹਰ ਇੱਕ ਭਾਗ ਦੇ ਵਿੱਚ ਅਸੀਂ ਇਹਦੀ ਜਾਂਚ ਕਰਾਂਗੇ, ਠੀਕ ਹੈ। ਆਓ ਦੇਖੀਏ ਹੁਣ। ਹੁਣ ਪਹਿਲਾ ਬੱਚਿਓ ਹੈਗਾ x ਵਰਗ ਘਟਾ ਦੋ x ਘਟਾ ਅੱਠ। ਹੁਣ ਬੱਚਿਓ ਇਹ ਸਿਫਰ ਕਿੱਦਾਂ ਕੱਢੀ ਦੇ ਨੇ? ਅਸੀਂ ਇਹ ਨੌਵੀਂ ਜਮਾਤ ਵਿੱਚ ਵੀ ਕਰ ਚੁੱਕੇ ਹਾਂ। ਜਿਹੜਾ x ਪਦ ਵਾਲਾ, x ਦੀ ਘਾਤ ਇੱਕ ਵਾਲਾ ਪਦ ਹੈਗਾ, ਉਹਨੂੰ ਅਸੀਂ ਇਸ ਢੰਗ ਨਾਲ ਤੋੜਨਾ ਹੈ ਕਿ ਜਿਹੜੇ ਉਹਦਾ ਜੋੜ ਫਿਰ ਘਟਾ ਦੋ ਆਵੇ, ਕਿਉਂਕਿ ਜੋ ਇਹਦਾ ਗੁਣਾਂਕ ਹੈਗਾ, ਤੇ ਉਹ ਦੋਨਾਂ ਨੂੰ ਗੁਣਾ ਕਰਕੇ ਘਟਾ ਅੱਠ ਆਵੇ। ਤੇ ਅਸੀਂ ਕਿੱਦਾਂ ਲੈਣਾ ਹੈ ਗੁਣਨਫਲ, ਕਿਹੜਾ ਲੈਣਾ ਹੈ? X ਦਾ, x ਵਰਗ ਦਾ ਗੁਣਾਂਕ ਹੈਗਾ ਇੱਕ, ਤੇ ਇੱਕ ਗੁਣਾ ਅਚਲ ਪਦ, ਇੱਕ ਗੁਣਾ ਘਟਾ ਅੱਠ ਘਟਾ ਅੱਠ। ਸੋ ਅਸੀਂ ਬਟੇ ਬੱਚੇ ਸਾਨੂੰ ਇਸ ਢੰਗ ਨਾਲ ਮਿਲ ਸਕਦਾ। ਕੁਝ ਤੁਹਾਨੂੰ ਮਿਸਾਲਾਂ ਦਿੱਤੀਆਂ ਨੇ, ਇੱਕ ਗੁਣਾ ਘਟਾ ਅੱਠ, ਇੱਕ ਘਟਾ ਇੱਕ ਗੁਣਾ ਅੱਠ, ਤੇ ਜਿਸੀ ਜਿਹੜਾ ਅਸੀਂ ਚੁਣਿਆ ਉਹਨੂੰ ਮੈਂ ਲਾਲ ਕਰ ਦਿੱਤਾ।
ਕਿਉਂ? ਦੋ ਗੁਣਾ ਘਟਾ ਚਾਰ ਬਰਾਬਰ ਘਟਾ ਅੱਠ ਹੁੰਦਾ, ਜੋ ਕਿ ਇਹ ਮੈਨੂੰ ਮਿਲਦਾ ਪਿਆ ਇੱਥੇ, ਤੇ ਦੋ ਜਮਾ ਘਟਾ ਚਾਰ ਜੇ ਜੋੜ ਦਈਏ ਦੋਨਾਂ ਨੂੰ ਤੇ ਮੈਨੂੰ ਘਟਾ ਦੋ ਮਿਲੇਗਾ, ਜੋ ਇੱਥੇ ਘਟਾ ਦੋ ਹੈਗਾ। ਸੋ ਮੈਂ ਇਹਨੂੰ ਚੁਣਾਂਗਾ ਤੇ ਮੈਂ ਘਟਾ ਦੋ ਨੂੰ ਜਮਾ ਦੋ ਘਟਾ ਚਾਰ x ਜਮਾ ਦੋ ਘਟਾ ਚਾਰ x ਲਿਖ ਦਵਾਂਗਾ। ਹੁਣ ਮੇਰਾ ਕੰਮ ਸੌਖਾ ਹੋ ਗਿਆ। ਇਹ ਪਹਿਲੇ ਦੋ ਪਦ ਲੈਣੇ ਨੇ, ਇਹ ਚੋਂ x ਮੇਰੇ ਕੋਲ ਸਾਂਝਾ ਹੈਗਾ, ਸੋ x x ਜਮਾ ਦੋ ਬਚ ਗਿਆ ਤੇ ਇਹ ਦੋ ਪਦਾਂ ਵਿੱਚ ਮੈਨੂੰ ਚਾਰ ਸਾਂਝਾ ਹੈ, ਘਟਾ ਚਾਰ ਸਾਂਝਾ ਹੈ, ਸੋ ਘਟਾ ਚਾਰ ਬਾਹਰ ਲੈ ਲਿਆ ਤੇ ਬ੍ਰੈਕਟ ਪਾਇਆ, ਇੱਥੇ ਇਕੱਲਾ x ਜਮਾ ਦੋ ਰਹਿ ਗਿਆ। ਹੁਣ x ਜਮਾ ਦੋ ਇੱਥੇ ਸਾਂਝਾ ਹੈ, x ਜਮਾ ਦੋ ਇੱਥੇ ਸਾਂਝਾ ਹੈ, ਇੱਦਾਂ ਹੀ ਹੋਏਗਾ। ਜੇ ਤੁਸੀਂ ਠੀਕ ਤਰ੍ਹਾਂ ਕਰੋਗੇ ਤੇ ਇੱਥੇ ਜਿਹੜਾ ਇਹ ਇੱਕ ਬ੍ਰੈਕਟ ਵਿੱਚ ਸਾਂਝਾ ਆਏਗਾ ਤੇ ਇਹ ਸੇਮ ਇਹੀ ਹੋਏਗਾ। ਸੋ x ਜਮਾ ਦੋ x ਜਮਾ ਦੋ ਬਾਹਰ ਲੈ ਲਿਆ, ਬ੍ਰੈਕਟ ਪਾਇਆ, ਇੱਥੇ ਇਕੱਲਾ x ਰਹਿ ਗਿਆ ਤੇ ਘਟਾ ਚਾਰ। ਹੁਣ ਬੱਚਿਓ ਇਹ ਕਦੋਂ ਸਿਫਰ ਹੋਏਗਾ? ਜਾਂ ਇਹ ਸਿਫਰ ਹੋਵੇ ਤੇ ਜਾਂ ਇਹ ਸਿਫਰ ਹੋਵੇ, ਕਿਉਂਕਿ ਸਿਫਰ ਗੁਣਾ x ਘਟਾ ਚਾਰ ਵੀ ਸਿਫਰ ਆ ਜਾਏਗਾ, ਤੇ ਜੇ ਇੱਥੇ ਸਿਫਰ ਹੋਵੇ ਤੇ ਉਹਨੂੰ x ਜਮਾ ਦੋ ਨਾਲ ਗੁਣਾ ਕਰ ਦੋ ਤਾਂ ਵੀ ਸਿਫਰ ਆਏਗਾ। ਸੋ ਇਸ ਲਈ x ਵਰਗ ਘਟਾ ਦੋ x ਘਟਾ ਅੱਠ ਦਾ ਮੁੱਲ ਸਿਫਰ ਹੋਵੇਗਾ ਜਦ x ਜਮਾ ਦੋ ਬਰਾਬਰ ਸਿਫਰ ਹੋਵੇਗਾ ਜਾਂ x ਘਟਾ ਚਾਰ ਬਰਾਬਰ ਸਿਫਰ ਹੋਵੇਗਾ। ਤੇ ਜੇ x ਬਰਾਬਰ ਸਿਫਰ ਹੋਵੇ ਤੇ x ਬਰਾਬਰ ਘਟਾ ਦੋ ਹੋ ਗਿਆ, ਜੇ ਇਹ ਬਰਾਬਰ ਸਿਫਰ ਹੋਵੇ ਤੇ ਘਟਾ ਚਾਰ ਜਾ ਕੇ ਇੱਥੇ ਜਮਾ ਚਾਰ ਹੋ ਗਿਆ। ਸੋ x ਵਰਗ ਘਟਾ ਦੋ x ਘਟਾ ਅੱਠ ਦੇ ਸਿਫਰ ਘਟਾ ਦੋ ਅਤੇ ਚਾਰ ਹਨ। ਹੁਣ ਇਹ ਦੋ ਸਿਫਰ ਆ ਗਏ। ਹੁਣ ਇਹਨਾਂ ਜੋੜ ਕਿੰਨਾ ਆਪਾਂ, ਘਟਾ ਦੋ ਜਮਾ ਚਾਰ ਕਿਹਦੇ ਬਰਾਬਰ ਹੁੰਦਾ ਬੱਚਿਓ? ਚਾਰ ਚੋਂ ਘਟਾ ਗਿਆ ਦੋ, ਠੀਕ ਹੈ। ਹੁਣ ਮੈਂ ਇਹਨੂੰ ਇਹਦੇ ਬਰਾਬਰ ਇੱਦਾਂ ਢੰਗ ਨਾਲ ਲੈ ਕੇ ਆਉਣਾ, ਤੇ ਦੋ ਨੂੰ ਬੱਚੇ ਮੈਂ ਦੋ ਬਟਾ ਇੱਕ ਲਿਖ ਸਕਦਾ, ਲਿਖ ਲਿਆ ਜੀ, ਦੋ ਬਟਾ ਇੱਕ ਦੋ ਹੀ ਹੁੰਦਾ। ਤੇ ਜਮਾ ਨੂੰ ਦੋ ਵਾਰ ਘਟਾ ਲਿਖਿਆ ਜਾ ਸਕਦਾ, ਸੋ ਘਟਾ ਬਾਹਰ ਲਾ ਕੇ ਤੇ ਬ੍ਰੈਕਟ ਪਾ ਕੇ ਅੰਦਰ ਘਟਾ ਇੱਕ ਵਾਰ ਹੋਰ ਲਿਖ ਦਿੱਤੀ। ਹੁਣ ਦੇਖੋ ਬੱਚਿਓ ਇਹ ਕਿਹਦੇ ਬਰਾਬਰ ਹੋ ਗਿਆ? ਘਟਾ ਦੋ ਕੀ ਹੈ? X ਦਾ ਗੁਣਾਂਕ, x ਦਾ ਗੁਣਾਂਕ ਹੈਗਾ, ਤੇ ਇੱਕ ਕੀ ਹੈਗਾ? X ਵਰਗ ਦਾ ਗੁਣਾਂਕ ਲਿਖ ਦਿੱਤਾ। ਤੇ ਜਿਹੜੇ ਗੁਣਾ ਕੀਤਾ ਘਟਾ ਦੋ ਗੁਣਾ ਚਾਰ ਘਟਾ ਅੱਠ ਆ ਗਿਆ, ਤੇ ਘਟਾ ਅੱਠ ਨੂੰ ਮੈਂ ਘਟਾ ਅੱਠ ਬਟਾ ਇੱਕ ਲਿਖ ਸਕਦਾ। ਸੋ ਘਟਾ ਅੱਠ ਕੀ ਹੈ? ਅਚਲ ਪਦ, ਅਚਲ ਪਦ, ਤੇ ਇੱਕ ਕੀ ਹੈ? X ਵਰਗ ਦਾ ਗੁਣਾਂਕ। ਸੋ ਇਹ ਗੱਲ ਸਹੀ ਸਾਬਤ ਹੋ ਗਈ, ਅਸੀਂ ਜਾਂਚ ਕਰ ਲਈ। ਦੂਜਾ ਭਾਗ, ਦੂਜਾ ਭਾਗ ਵਿੱਚੋਂ ਚਾਰ x ਵਰਗ ਘਟਾ ਚਾਰ x ਜਮਾ ਇੱਕ। ਹੁਣ ਦੇਖੋ ਬੱਚਿਓ x ਵਰਗ ਦਾ ਜਿਹੜਾ ਗੁਣਾਂਕ ਹੈ ਚਾਰ ਹੈਗਾ, ਸੋ ਚਾਰ ਨੂੰ ਕਿੰਨਾ ਗੁਣਾ ਕਰਾਂਗੇ? ਇੱਕ ਨਾਲ, ਚਾਰ ਏਕਮ ਚਾਰ। ਸੋ ਮੈਂ ਚਾਰ ਦੇ ਗੁਣਨਖੰਡ ਕਰਨੇ ਨੇ, ਇੱਕ ਗੁਣਾ ਚਾਰ ਘਟਾ ਇੱਕ ਗੁਣਾ ਘਟਾ ਇੱਕ ਘਟਾ ਚਾਰ ਘਟਾ ਦੋ ਗੁਣਾ ਘਟਾ ਦੋ, ਦੋ ਗੁਣਾ ਦੋ। ਸੋ ਮੈਨੂੰ ਪਰ ਇੱਥੇ ਘਟਾ ਚਾਰ ਚਾਹੀਦਾ ਜੋੜ ਕੇ। ਜਿਹੜਾ ਜੋੜਦਾ ਚਾਰ ਜਮਾ ਇੱਕ ਪੰਜ ਆ ਜਾਂਦਾ, ਇਹ ਜੋੜਦਾ ਘਟਾ ਪੰਜ ਆ ਜਾਂਦਾ, ਇਹ ਜੋੜਦਾ ਜਮਾ ਚਾਰ ਆਉਂਦਾ, ਪਰ ਇਹ ਜਿਹੜੇ ਘਟਾ ਦੋ ਘਟਾ ਦੋ ਜੋੜਦਾ ਤੇ ਘਟਾ ਚਾਰ ਆਉਂਦਾ, ਸੋ ਇਸ ਕਰਕੇ ਮੈਨੂੰ ਚੁਣਿਆ। ਸੋ ਘਟਾ ਚਾਰ x ਨੂੰ ਘਟਾ ਦੋ x ਘਟਾ ਦੋ x ਲਿਖ ਲਿਆ। ਇਹ ਦੋਨਾਂ ਦੇ ਵਿੱਚ ਮੈਨੂੰ ਦੋ x common ਮਿਲ ਗਿਆ, ਸਾਂਝਾ ਮਿਲ ਗਿਆ ਦੋ x। ਸੋ ਕੀ ਬਚਿਆ? ਦੋ x ਘਟਾ ਇੱਕ।
ਤੇ ਘਟਾ ਇੱਕ ਇੱਥੇ ਕਾਮਨ ਆ ਗਿਆ, ਘਟਾ ਇੱਕ ਬਾਹਰ ਲਿਆ ਤੇ ਫਿਰ ਇੱਥੇ ਆ ਗਿਆ ਦੋ x ਘਟਾ ਇੱਕ, ਇੱਥੇ ਵੀ ਦੋ x ਘਟਾ ਇੱਕ ਆ ਗਿਆ, ਇੱਥੇ ਵੀ ਦੋ ਘਟਾ x ਘਟਾ ਇੱਕ ਆ ਗਿਆ। ਇਹਨੂੰ ਬਾਹਰ ਲੈ ਲਿਆ। ਹੁਣ ਇਹ ਜਿਹੜੇ ਬਾਹਰ ਲੈ ਲਿਆ, ਬ੍ਰੈਕਟ ਪਾਇਆ, ਫਿਰ ਦੋ x ਤੇ ਫਿਰ ਘਟਾ ਇੱਕ। ਲੋ ਜੀ, ਦੋਨੋਂ ਜਿਹੜੇ ਗੁਣਨਖੰਡ ਨੇ ਇੱਕੋ ਹੀ ਆ ਰਹੇ ਨੇ, ਠੀਕ ਹੈ। ਸੋ ਇਸ ਲਈ ਇਸ ਦਾ ਮੁੱਲ ਸਿਫਰ ਹੋਵੇਗਾ ਜਦੋਂ ਦੋ x ਘਟਾ ਇੱਕ ਬਰਾਬਰ ਸਿਫਰ ਹੋਵੇਗਾ। ਦੋਨੋਂ ਇੱਕੋ ਹੀ ਚੀਜ਼ ਹੈਗੀ ਹੈ। ਸੋ ਇਹਦਾ ਕਿ ਦੋਨੋਂ ਸਿਫਰ ਬਰਾਬਰ ਨੇ, ਇਦਾਂ ਵੀ ਹੋ ਜਾਂਦਾ ਹੈ, ਠੀਕ ਹੈ ਨਾ। ਸੋ ਦੋਨੋਂ ਸਿਫਰ ਜਿਹੜੇ ਨੇ ਅਲਫਾ ਬੀਟਾ, ਇਹ ਵੱਖ-ਵੱਖ ਵੀ ਹੋ ਸਕਦੇ ਨੇ, ਇਹ ਇੱਕੋ ਜਿਹੇ ਵੀ ਹੋ ਸਕਦੇ ਨੇ। ਸੋ ਇਹਦੇ ਸਿਫਰ ਹਨ ਇੱਕ ਬਟਾ ਦੋ ਅਤੇ ਇੱਕ ਬਟਾ ਦੋ। ਹੁਣ ਜੋੜਿਆ ਇਹਨਾਂ ਨੂੰ, ਇੱਕ ਬਟਾ ਦੋ ਜਮਾ ਇੱਕ ਬਟਾ ਦੋ, ਅੱਧਾ ਜਮਾ ਅੱਧਾ ਜੋੜੋ ਇੱਕ ਆ ਜਾਂਦਾ, ਇੱਕ ਤੇ ਇੱਕ ਨੂੰ ਮੈਂ ਚਾਰ ਬਟਾ ਚਾਰ ਲਿਖ ਸਕਦਾ, ਤੇ ਜਮਾ ਚਾਰ ਨੂੰ ਘਟਾ ਤੇ ਘਟਾ ਚਾਰ ਲਿਖ ਸਕਦਾ। ਤੇ ਹੁਣ ਬੱਚੋ ਘਟਾ ਚਾਰ ਕੀ ਹੈਗਾ? X ਦਾ ਗੁਣਾਂਕ, x ਦਾ ਗੁਣਾਂਕ, ਤੇ ਚਾਰ ਕੀ ਹੈਗਾ? X ਵਰਗ ਦਾ ਗੁਣਾਂਕ। ਲਓ ਜੀ, x ਵਰਗ ਦਾ ਗੁਣਾਂਕ ਆ ਗਿਆ ਨਾ ਕੰਮ। ਹੁਣ ਗੁਣਨਫਲ ਕਰੀਏ, ਇੱਕ ਬਟਾ ਦੋ ਗੁਣਾ ਇੱਕ ਬਟਾ ਦੋ ਬਰਾਬਰ ਇੱਕ ਬਟਾ ਚਾਰ ਹੋ ਗਿਆ। ਇੱਕ ਕੀ ਹੈਗਾ? ਅਚਲ ਪਦ, ਕੁਝ ਕਰਨ ਦੀ ਲੋੜ ਨਹੀਂ। ਚਾਰ ਕੀ ਹੈਗਾ? X ਵਰਗ ਦਾ ਗੁਣਾਂਕ। ਲਓ ਜੀ, ਹੋ ਗਿਆ, ਜਾਂਚ ਹੋ ਗਈ। ਤੀਜਾ ਭਾਗ ਹੁਣ ਦੇਖਿਓ ਬੱਚਿਓ, ਛੇ x ਵਰਗ ਘਟਾ ਤਿੰਨ ਘਟਾ ਸੱਤ x। ਹੁਣ ਦੇਖੋ ਬੱਚਿਓ, ਇਹਨਾਂ ਨੇ ਇਦਾਂ ਕਰ ਦਿੱਤਾ। ਥੋੜਾ ਇਸ ਗੱਲ ਦਾ ਖਿਆਲ ਰੱਖਣਾ ਹੈ ਕਿ ਪਹਿਲਾ ਪਦ ਦੀ ਘਾਤ ਦੋ ਹੋਣੀ ਚਾਹੀਦੀ ਹੈ, ਦੂਜੇ ਦੀ ਇੱਕ, ਫਿਰ ਤੀਜੇ ਦੀ ਅਚਲ ਪਦ ਹੋਣਾ ਚਾਹੀਦਾ। ਸੋ ਇਹਨੂੰ ਪਹਿਲੇ ਠੀਕ ਤਰ੍ਹਾਂ ਅਸੀਂ ਲਿਖਾਂਗੇ। ਇਹਨੂੰ ਜਿੱਦਾਂ ਘਟਦੇ ਕ੍ਰਮ ਵਿੱਚ ਲਿਖਣਾ, ਘਾਤ ਦੇ ਘਟਦੇ ਕ੍ਰਮ ਵਿੱਚ ਲਿਖਣਾ। ਜਿਹੜਾ ਪਦ ਹੈਗਾ, ਜਿਹੜਾ ਚੱਲ ਹੈਗਾ, ਚੱਲ ਦੀ ਘਾਤ ਦੇ ਘਟਦੇ ਕ੍ਰਮ ਦੇ ਵਿੱਚ, ਉਹਦੀ ਘਾਤ ਦੇ ਘਟਦੇ ਕ੍ਰਮ ਵਿੱਚ ਪਦ ਲਿਖਣੇ ਨੇ। ਸੋ ਛੇ x ਵਰਗ ਘਟਾ ਸੱਤ x ਘਟਾ ਤਿੰਨ। ਸੋ ਭੁਲੇਖਾ ਨਹੀਂ ਹੋਣਾ ਚਾਹੀਦਾ। ਸੋ ਅਸੀਂ ਇਹਨੂੰ ਇੰਨਾ ਗੁਣਾ ਕਰਾਂਗੇ, ਛੇ ਗੁਣਾ ਤਿੰਨ ਘਟਾ ਤਿੰਨ ਕਿੰਨਾ ਹੁੰਦਾ? ਅਠਾਰਾਂ। ਸੋ ਅਸੀਂ ਘਟਾ ਅਠਾਰਾਂ ਦੇ ਗੁਣਨਖੰਡ ਕਰਾਂਗੇ ਇਸ ਢੰਗ ਦੇ ਨਾਲ ਕਿ ਮੈਨੂੰ ਉਹ ਜੋੜ ਕੇ ਘਟਾ ਸੱਤ ਮਿਲੇ। ਸੋ ਬੱਚਿਓ, ਮੈਂ ਜ਼ਿਆਦਾ ਵੇਰਵੇ 'ਚ ਨਹੀਂ ਜਾਂਦਾ, ਮੈਂ ਉਦਾਹਰਨ ਮਿਸਾਲ ਦੇ ਤੌਰ ਤੇ ਥੋੜ੍ਹੇ ਜਿਹੇ ਲੈ ਲਏ ਨੇ। ਹਾਲਾਂਕਿ ਨੌ ਗੁਣਾ ਦੋ ਵੀ ਹੈਗਾ, ਅਠਾਰਾਂ ਏਕਮ ਅਠਾਰਾਂ ਵੀ ਹੈਗਾ, ਮੈਂ ਇੱਕ ਵਾਰ ਅਠਾਰਾਂ ਨਹੀਂ ਲਿਆ। ਸੋ ਦੋ ਘਟਾ ਨੌ, ਜਿਹੜੇ ਮੈਂ ਦੇਖਦਾ, ਇਹ ਬੜੇ ਧਿਆਨ ਨਾਲ ਦੇਖਣਾ ਤੁਸੀਂ, ਜੇ ਗਲਤੀ ਨਾਲ ਇਹ ਲੈ ਲਓਗੇ ਤੇ ਜਮਾ ਸੱਤ ਹੋ ਜਾਏਗਾ, ਇੱਥੇ ਘਟਾ ਸੱਤ ਚਾਹੀਦਾ ਮੈਨੂੰ। ਜੇ ਦੋ ਔਰ ਘਟਾ ਨੌ ਲਓਗੇ ਫਿਰ ਘਟਾ ਸੱਤ ਆਉਂਦਾ ਤੇ ਗੁਣਾ ਕਰਕੇ ਘਟਾ ਅਠਾਰਾਂ ਵੀ ਆ ਰਿਹਾ, ਠੀਕ ਹੈ। ਸੋ ਇਹ ਮੈਨੂੰ ਗੱਲ ਬਣ ਗਈ। ਸੋ ਘਟਾ ਸੱਤ x ਨੂੰ ਮੈਂ ਜਮਾ ਦੋ ਦੋ x ਘਟਾ ਨੌ x ਲਿਖ ਸਕਦਾ, ਕਿਉਂਕਿ ਦੋ ਘਟਾ ਨੌ ਇਹੀ ਚੀਜ਼ ਆ ਜਾਏਗੀ, ਠੀਕ ਹੈ ਨਾ। ਹੁਣ ਬੱਚਿਓ, ਇਹਦੇ ਵਿੱਚ ਤੇ ਇਹਦੇ ਵਿੱਚ ਕੀ ਦੇਖੋ ਸਾਂਝਾ ਹੈ? ਦੋ x ਸਾਂਝਾ ਹੈ, ਦੋ x ਸਾਂਝਾ ਲੈ ਲਿਆ ਤੇ ਇੱਥੇ ਕੀ ਬਚ ਗਿਆ? ਦੋ ਤੀਆ ਛੇ, ਇਹ ਤਿੰਨ x ਤੇ ਜਮਾ ਇੱਕ, ਤੇ ਘਟਾ ਇਹ ਚੋਂ ਤਿੰਨ ਸਾਂਝਾ ਹੈਗਾ, ਤਿੰਨ ਤੀਆ ਨੌ ਤੇ ਤਿੰਨ ਏਕਮ ਤਿੰਨ, ਘਟਾ ਤਿੰਨ ਤੇ ਤਿੰਨ x ਜਮਾ ਇੱਕ। ਜਦੋਂ ਤੁਸੀਂ ਠੀਕ ਤਰ੍ਹਾਂ ਇਹਨੂੰ ਕਰੋਗੇ ਤੇ ਜਿਹੜਾ ਇਹ ਬੱਚਿਓ ਬ੍ਰੈਕਟ ਵਿੱਚ ਆ ਰਿਹਾ ਤੇ ਜਿਹੜਾ ਬ੍ਰੈਕਟ 'ਚ ਇੱਥੇ ਆ ਰਿਹਾ, ਇਹ ਦੋਨੋਂ ਪਦਾਂ ਵਿੱਚ ਸਾਂਝਾ ਆਉਣਾ ਚਾਹੀਦਾ। ਜੇ ਨਹੀਂ ਆ ਰਿਹਾ, ਤੁਸੀਂ ਇਹਦਾ ਨਾਲ ਕੀ ਜਾਂ ਗੁਣਨਖੰਡ ਕਰਨ ਲੱਗੇ ਗਲਤੀ ਕੀਤੀ ਹੈ ਤੇ ਸਹੀ ਗੁਣਨਖੰਡਾਂ ਦੀ ਚੋਣ ਨਹੀਂ ਕੀਤੀ। ਫਿਰ ਇਹ ਜਿਹੜਾ ਤੁਸੀਂ ਦੇਖੋਗੇ ਇਹ ਦੋਨੋਂ ਚੀਜ਼ਾਂ ਬਰਾਬਰ ਆਉਣੀਆਂ। ਸੋ ਤਿੰਨ x ਜਮਾ ਇੱਕ ਬਾਹਰ ਲੈ ਲਿਆ, ਕਾਮਨ ਲੈ ਲਿਆ, ਬ੍ਰੈਕਟ ਪਾਇਆ, ਦੋ x ਘਟਾ ਤਿੰਨ। ਹੁਣ ਬੱਚਿਓ, ਇਸ ਲਈ ਉਹੀ ਲਿਖ ਕੇ ਜਾਂ ਇਹ ਸਿਫਰ ਹੋਵੇ ਤੇ ਜਾਂ ਇਹ ਸਿਫਰ ਹੋਵੇ, ਠੀਕ ਹੈ। ਹੁਣ ਜਿਹੜੇ ਇਹਨੂੰ ਸਿਫਰ ਕਰਾਂਗੇ ਤੇ ਬੱਚਿਓ ਇੱਕ ਇੱਥੇ ਜਾਏਗਾ, ਘਟਾ ਇੱਕ ਹੋ ਜਾਏਗਾ ਤੇ ਤਿੰਨ ਥੱਲੇ ਆ ਜਾਏਗਾ, ਘਟਾ ਇੱਕ ਬਟਾ ਤਿੰਨ। ਇਹ ਘਟਾ ਤਿੰਨ ਹੈਗਾ, ਸੋ ਇੱਥੇ ਜਾ ਕੇ ਤਿੰਨ ਹੋ ਜਾਏਗਾ ਤੇ ਦੋ ਥੱਲੇ ਆ ਜਾਏਗਾ, ਤਿੰਨ ਬਟਾ ਦੋ। ਸੋ ਦੋ ਸਿਫਰ ਹੋ ਗਏ ਇਹਦੇ, ਇੱਕ ਤੇ ਆ ਗਿਆ ਘਟਾ ਇੱਕ ਬਟਾ ਤਿੰਨ ਤੇ ਇੱਕ ਹੋ ਗਿਆ ਤਿੰਨ ਬਟਾ ਦੋ। ਹੁਣ ਜੋੜ ਦੇਖੀਏ ਇਹਨਾਂ ਦਾ, ਘਟਾ ਇੱਕ ਬਟਾ ਤਿੰਨ ਜਮਾ ਤਿੰਨ ਬਟਾ ਦੋ, ਸੋ ਇਹਦਾ ਲਘੁੱਤਮ ਆ ਗਿਆ ਛੇ ਦੋਨਾਂ ਦਾ, ਤਿੰਨ ਦੂਣੀ ਛੇ ਤੇ ਦੋ ਏਕਮ ਦੋ, ਘਟਾ ਦੋ, ਦੋ ਤੀਏ ਛੇ, ਤਿੰਨ ਤੀਏ ਨੌ। ਸੋ ਘਟਾ ਦੋ ਜਮਾ ਨੌ ਬਟਾ ਛੇ, ਨੌ ਚੋਂ ਦੋ ਗਿਆ ਸੱਤ, ਸੱਤ ਬਟਾ ਛੇ। ਸੱਤ ਨੂੰ ਮੈਂ ਘਟਾ, ਕਿਉਂਕਿ ਘਟਾ ਦਾ ਚਿੰਨ੍ਹ ਮੈਨੂੰ ਚਾਹੀਦਾ ਹੀ ਚਾਹੀਦਾ ਜੋੜ ਦੇ ਵਿੱਚ, ਜੋੜ ਦੇ ਵਿੱਚ ਘਟਾ ਦਾ ਚਿੰਨ੍ਹ ਚਾਹੀਦਾ, ਕਿਉਂਕਿ ਇਹਦਾ ਜੋ ਸੂਤਰ ਹੈਗਾ ਉਹ ਹੈ ਘਟਾ b ਬਟਾ a, ਘਟਾ x ਦਾ ਗੁਣਾਂਕ ਬਟਾ x ਵਰਗ ਦਾ ਗੁਣਾਂਕ। ਸੋ ਸੱਤ ਜਮਾ ਹੈ, ਸੋ ਘਟਾ ਤੇ ਬ੍ਰੈਕਟ ਪਾ ਕੇ ਘਟਾ ਫੇਰ ਲਿਖ ਦਿੱਤਾ, ਕਿਉਂਕਿ ਜਮਾ ਸੱਤ ਨੂੰ ਮੈਂ ਇਦਾਂ ਘਟਾ ਦੋ ਵਾਰ ਲਿਖ ਕੇ ਲਿਖ ਸਕਦਾ। ਛੇ ਦਾ ਛੇ ਹੈਗਾ। ਹੁਣ ਦੇਖੋ ਗੱਲ ਬਣਦੀ ਹੈ, ਘਟਾ ਸੱਤ ਕੀ ਹੈਗਾ ਬੱਚਿਓ? X ਦਾ ਗੁਣਾਂਕ ਹੈਗਾ, ਤੇ ਛੇ ਕੀ ਹੈਗਾ? X ਵਰਗ ਦਾ ਗੁਣਾਂਕ ਹੈਗਾ। ਸੋ ਗੱਲ ਬਣ ਗਈ ਘਟਾ x ਦਾ ਗੁਣਾਂਕ ਬਟਾ x ਵਰਗ ਦਾ ਗੁਣਾਂਕ। ਹੁਣ ਜਿੱਲੇ ਇਹਨਾਂ ਨੂੰ ਗੁਣਾ ਕਰਦੇ ਹਾਂ, ਇਹ ਤਿੰਨ ਦੇ ਨਾਲ ਇਹ ਤਿੰਨ ਕੱਟ ਗਿਆ ਤੇ ਘਟਾ ਇੱਕ ਬਟਾ ਦੋ, ਘਟਾ ਇੱਕ ਬਟਾ ਦੋ ਹੈ, ਪਰ ਇੱਥੇ ਛੇ ਹੈਗਾ। ਸੋ ਮੈਂ ਕੀ ਕੀਤਾ ਬੱਚਿਓ? ਤਿੰਨ ਦੇ ਨਾਲ ਗੁਣਾ ਕਰਤਾ ਅੰਸ਼ ਨੂੰ ਵੀ ਤੇ ਹਰ ਨੂੰ। ਤਿੰਨ ਏਕਮ ਤਿੰਨ, ਘਟਾ ਤਿੰਨ, ਤਿੰਨ ਦੂਣੀ ਛੇ, ਘਟਾ ਤਿੰਨ ਬਟਾ ਛੇ। ਘਟਾ ਤਿੰਨ ਕੀ ਹੈਗਾ ਬੱਚਿਓ? ਅਚਲ ਪਦ, ਇਹ ਦੇਖੋ ਇਹ ਵਾਲਾ, ਤੇ ਛੇ ਕੀ ਹੈਗਾ? X ਵਰਗ ਦਾ ਗੁਣਾਂਕ। ਸੋ ਜਾਂਚ ਸਾਡੀ ਸਹੀ ਸਾਬਤ ਹੋ ਗਈ। ਅਗਲਾ ਦੇਖੀਏ, ਚਾਰ ਯੂ ਵਰਗ ਜਮਾ ਅੱਠ ਯੂ, ਇਕੱਲਾ ਹੀ ਦੋ ਪਦ ਨੇ ਬੱਚਿਓ, ਅਚਲ ਪਦ ਹੈ ਹੀ ਨਹੀਂ। ਸੋ ਅਸੀਂ ਸਹੂਲਤ ਲਈ ਤੁਹਾਨੂੰ ਸਮਝਾਉਣ ਲਈ ਅਸੀਂ ਜਿਹੜਾ ਪਦ ਨਹੀਂ ਹੈਗਾ ਉਹਨੂੰ ਅਸੀਂ ਸਿਫਰ ਕਰਕੇ ਲਿਖ ਸਕਦੇ ਹਾਂ। ਸੋ ਚਾਰ ਯੂ ਵਰਗ ਜਮਾ ਅੱਠ ਯੂ ਜਮਾ ਅਚਲ ਪਦ ਹੈਗਾ ਬੱਚਿਓ ਸਿਫਰ। ਇਹ ਵੀ ਪਤਾ ਹੋਣਾ ਚਾਹੀਦਾ ਤੁਹਾਨੂੰ ਵੀ ਤੁਸੀਂ ਕਿਤੇ ਵੀ ਘਬਰਾ ਨਾ ਜਾਓ ਵੀ ਇਹਦੇ ਵਿੱਚ ਤੇ ਜੀ ਅਚਲ ਪਦ ਹੈ ਹੀ ਨਹੀਂ ਕਿਤੇ। ਸੋ ਉਹਨੂੰ ਅਸੀਂ ਸਿਫਰ ਕਰਕੇ ਲਿਖ ਸਕਦੇ ਹਾਂ। ਸੋ ਇਹਨੂੰ ਅਸੀਂ ਕੁਝ ਕਰਨ ਦੀ ਲੋੜ ਹੀ ਨਹੀਂ। ਹੁਣ ਇਹਨੂੰ ਬੱਚਿਓ ਸਾਨੂੰ ਗੁਣਨ ਖੰਡਿਤ ਉਹ ਕਰਨ ਦੀ ਲੋੜ ਹੀ ਨਹੀਂ, ਪਦ ਨੂੰ ਤੋੜਨ ਦੀ ਲੋੜ ਹੀ ਨਹੀਂ। ਇਹ ਚੋਂ ਸਾਫ਼ ਪਤਾ ਲੱਗਦਾ ਚਾਰ ਵੀ ਸਾਂਝਾ ਹੈ, ਇੱਥੇ ਚਾਰ ਸਾਂਝਾ, ਚਾਰ ਦੂਣੀ ਅੱਠ ਹੁੰਦਾ ਤੇ ਯੂ ਵੀ ਸਾਂਝਾ ਹੈਗਾ। ਸੋ ਚਾਰ ਯੂ ਬਾਹਰ ਲੈ ਲਿਆ ਤੇ ਯੂ ਜਮਾ ਦੋ, ਲਓ ਜੀ ਦੋ ਗੁਣਨਖੰਡ ਬਣ ਹੀ ਗਏ ਤੇ ਸਾਡੇ, ਹਨਾ। ਸੋ ਇਸ ਲਈ ਚਾਰ ਯੂ ਵਰਗ ਜਮਾ ਅੱਠ ਯੂ ਦਾ ਮੁੱਲ ਸਿਫਰ ਹੋਵੇਗਾ ਜਦ ਚਾਰ ਚਾਰ ਯੂ ਸਿਫਰ ਹੋਵੇਗਾ ਤੇ ਜਾਂ ਯੂ ਜਮਾ ਦੋ ਸਿਫਰ ਹੋਵੇਗਾ। ਜੇ ਇਹ ਸਿਫਰ ਹੋਵੇ ਤੇ u zero ਹੋਏਗਾ, ਸਿਫਰ ਆ ਜਾਏਗਾ u, ਤੇ u ਜਮਾ ਦੋ ਹੋਵੇ ਸਿਫਰ ਦੇ ਬਰਾਬਰ ਤੇ u ਘਟਾ ਦੋ ਹੋ ਜਾਏਗਾ। ਸੋ ਚਾਰ ਯੂ ਵਰਗ ਜਮਾ ਅੱਠ ਯੂ ਦੇ ਸਿਫਰ ਸਿਫਰ ਅਤੇ ਘਟਾ ਦੋ ਹਨ, ਕਿਉਂਕਿ ਬਹੁਪਦ ਦਾ ਸਿਫਰ ਸਿਫਰ ਵੀ ਹੋ ਸਕਦਾ ਹੈ, ਪਰ ਬਹੁਪਦ ਦੇ ਸਿਫਰ ਦਾ ਸਿਫਰ ਹੋਣਾ ਜ਼ਰੂਰੀ ਨਹੀਂ। ਇਹ ਗੱਲ ਅਸੀਂ ਨੌਵੀਂ ਜਮਾਤ ਵਿੱਚ ਚੰਗੀ ਤਰ੍ਹਾਂ ਸਿੱਖ ਚੁੱਕੇ ਹਾਂ। ਸੋ ਸਿਫਰਾਂ ਦਾ ਜੋੜ ਸਿਫਰ ਜਮਾ ਬ੍ਰੈਕਟ ਪਾ ਕੇ ਘਟਾ ਦੋ, ਸੋ ਘਟਾ ਦੋ ਹੀ ਰਹੇਗਾ। ਘਟਾ ਦੋ ਨੂੰ ਮੈਂ ਘਟਾ ਦੋ ਬਟਾ ਇੱਕ ਲਿਖ ਸਕਦਾ, ਤੇ ਪਰ ਮੈਨੂੰ ਇੱਥੇ ਚਾਰ ਚਾਹੀਦਾ, ਸੋ ਮੈਂ ਕੀ ਕੀਤਾ, ਚਾਰ ਨਾਲ ਗੁਣਾ ਕਰਤਾ ਅੰਸ਼ ਨੂੰ ਵੀ ਤੇ ਹਰ ਨੂੰ, ਤੇ ਚਾਰ ਦੂਣੀ ਅੱਠ ਘਟਾ ਅੱਠ ਬਟਾ ਚਾਰ। ਹੁਣ ਘਟਾ ਅੱਠ ਕੀ ਹੈ ਬੱਚਿਓ? ਇਹ ਦੇਖੋ u ਦੀ ਘਾਤ ਦੋ ਦਾ, ਇਹ ਸੌਰੀ u ਦੀ ਜਿਹੜਾ u ਹੈ ਇਕੱਲਾ, u ਦੀ ਘਾਤ x ਜਿਹਨੂੰ ਅਸੀਂ ਕਹਿੰਦੇ ਹਾਂ, ਇਹ u ਦਾ ਗੁਣਾਂਕ ਹੈਗਾ ਜਿਹੜਾ ਚੱਲ ਹੈਗਾ ਇੱਕ ਦੀ ਘਾਤ ਵਾਲਾ, ਉਹਦਾ ਗੁਣਾਂਕ ਅੱਠ ਹੈਗਾ, ਸੋ ਇਹ ਅੱਠ ਆ ਗਿਆ। ਹੁਣ ਦੇਖੋ ਘਟਾ ਜਿਹੜਾ ਇਹ ਬਾਹਰ ਹੈ, ਸੂਤਰ ਦੇ ਬਾਹਰ, ਇਹ 'ਚ ਦੋ ਘਟਾ ਨਹੀਂ ਚਾਹੀਦੇ, ਪਹਿਲੇ ਹੀ ਘਟਾ ਹੈਗੀ ਹੈ। ਸੋ ਸੋ u ਦਾ ਗੁਣਾਂਕ ਕੀ ਹੈਗਾ? ਜਮਾ ਅੱਠ ਹੈਗਾ। ਤੇ ਆਪਣਾ ਤੁਹਾਡਾ u ਵਰਗ ਦਾ ਗੁਣਾਂਕ ਕੀ ਹੈਗਾ? ਚਾਰ ਹੈਗਾ, ਇਹ ਚਾਰ ਹੈਗਾ। ਹੁਣ ਦੇਖੋ ਜੇ ਸਿਫਰਾਂ ਦਾ ਗੁਣਨਫਲ ਦੇਖੀਏ ਤੇ ਸਿਫਰ ਗੁਣਾ ਘਟਾ ਦੋ ਬਰਾਬਰ ਸਿਫਰ ਹੁੰਦਾ ਤੇ ਸਿਫਰ ਨੂੰ ਸਿਫਰ ਬਟਾ ਚਾਰ ਲਿਖ ਸਕਦੇ ਹਾਂ। ਹੁਣ ਸਿਫਰ ਅਚਲ ਪਦ ਹੈਗਾ ਤੇ ਦੂਜੀ ਗੱਲ ਚਾਰ u ਵਰਗ ਦਾ ਗੁਣਾਂਕ ਹੈਗਾ, ਸੋ ਸਾਡੀ ਜਾਂਚ ਜਾਂਚ ਸਹੀ ਸਾਬਤ ਹੋ ਗਈ। ਪੰਜਵਾਂ ਭਾਗ ਦੇਖੀਏ। ਪੰਜਵਾਂ ਭਾਗ ਵੀ ਵੱਖਰੇ ਕਿਸਮ ਦਾ ਹੈ, ਥੋੜਾ ਹੈ ਦੋ ਘਾਤੀ ਬਹੁਪਦੀ, ਪਰ ਇਹਦੇ ਵਿੱਚ ਵੀ ਸਾਡੇ ਕੋਲ ਹੁਣ ਪਹਿਲੇ ਚੌਥੇ ਭਾਗ ਵਿੱਚ ਅਸੀਂ ਦੇਖਿਆ ਅਚਲ ਪਦ ਨਹੀਂ ਹੈਗਾ। ਹੁਣ ਇਹਦੇ ਵਿੱਚ ਬੱਚੋ t ਦਾ ਪਦ ਨਹੀਂ ਹੈਗਾ, ਜਿਹੜੇ ਚੱਲ ਦੀ ਘਾਤ ਇੱਕ ਉਹ ਵਾਲਾ ਪਦ ਨਹੀਂ ਹੈਗਾ। ਦੇਖੋ t ਵਰਗ ਤੇ ਹੈਗਾ ਪਰ t ਨਹੀਂ ਹੈਗਾ, ਤੇ ਪੰਦਰਾਂ ਹੈਗਾ, t ਵਰਗ ਘਟਾ ਪੰਦਰਾਂ। ਹੁਣ ਬੱਚੋ ਮੈਨੂੰ ਇਹ ਫਾਰਮੂਲਾ ਮੇਰੇ ਦਿਮਾਗ 'ਚ ਆਉਣਾ ਚਾਹੀਦਾ, ਪਰ ਇੱਥੇ ਮੇਰੇ ਕੋਲ ਪੰਦਰਾਂ ਦਾ ਉਹ ਨਹੀਂ ਬਣ ਰਿਹਾ, ਪੰਦਰਾਂ ਦਾ ਵਰਗਮੂਲ ਨਹੀਂ ਬਣਦਾ। ਸੋ ਮੈਂ ਕੀ ਕਰਾਂਗਾ, ਪੰਦਰਾਂ ਦਾ ਵਰਗ ਕਰ ਦਾਂਗਾ ਤੇ ਨਾਲ ਮੈਂ ਵਰਗਮੂਲ ਲਗਾ ਦਾਂਗਾ, ਕਿਉਂਕਿ ਜੇ ਮੈਂ ਵਰਗਮੂਲ ਲਗਾਉਣਾ ਹੈ ਤੇ ਜਿਹਦਾ ਮੈਂ ਵਰਗਮੂਲ ਲਗਾ ਰਿਹਾ ਉੱਥੇ ਮੈਂ ਵਰਗ ਲਗਾ ਦਾਂਗਾ, ਕਿਉਂਕਿ ਵਰਗਮੂਲ ਤੇ ਵਰਗ ਕੱਟੇ ਜਾਣਗੇ। ਸੋ ਮੈਂ ਪੰਦਰਾਂ ਨੂੰ ਪੰਦਰਾਂ ਵਰਗ ਦਾ ਵਰਗਮੂਲ ਲਿਖ ਸਕਦਾ। ਹੁਣ ਬੱਚਿਓ ਕੀ ਬਣ ਗਿਆ ਮੇਰੇ ਕੋਲ, a ਵਰਗ ਘਟਾ b ਵਰਗ, ਇਹ ਵਾਲੀ ਸਰਵਸਮਤਾ, ਇਹ ਵਾਲੀ ਆਇਡੈਂਟੀਟੀ ਮੈਂ ਵਰਤੋਂ ਕਰ ਸਕਦਾ। ਸੋ ਇਹ ਬਣ ਗਿਆ t ਘਟਾ ਪੰਦਰਾਂ ਵਰਗਮੂਲ ਗੁਣਾ t ਜਮਾ ਪੰਦਰਾਂ ਵਰਗਮੂਲ। ਇਸ ਲਈ ਇਹਦਾ ਮੁੱਲ ਸਿਫਰ ਹੋਏਗਾ ਜਦੋਂ ਇਹ ਸਿਫਰ ਹੋਵੇ ਤੇ ਜਾਂ ਇਹ ਸਿਫਰ ਹੋਵੇ। ਸੋ ਇਧਰੋਂ ਸਾਨੂੰ ਮਿਲ ਜਾਏਗਾ ਸਿਫਰ ਪੰਦਰਾਂ ਵਰਗਮੂਲ ਤੇ ਇੱਥੋਂ ਮਿਲ ਜਾਏਗਾ ਘਟਾ ਪੰਦਰਾਂ ਵਰਗਮੂਲ, ਇਹ ਦੋ ਸਿਫਰ ਹੋ ਗਏ ਇਹਦੇ। ਹੁਣ ਜਿਹੜੇ ਸਿਫਰਾਂ ਦਾ ਜੋੜ ਕੀਤਾ, ਪੰਦਰਾਂ ਵਰਗਮੂਲ ਘਟਾ ਪੰਦਰਾਂ ਜਮਾ ਘਟਾ ਕੈਂਸਲ ਹੋ ਜਾਣਗੇ ਤੇ ਸਾਡੇ ਕੋਲ ਆਏਗਾ ਸਿਫਰ, ਤੇ ਸਿਫਰ ਨੂੰ ਮੈਂ ਸਿਫਰ ਬਟਾ ਇੱਕ ਲਿਖ ਸਕਦਾ। ਹੁਣ ਬੱਚੋ ਸਿਫਰ ਦੇਖੋ ਕੀ ਹੈ, ਇਹ t ਦਾ ਗੁਣਾਂਕ ਹੈ, t ਦਾ ਪਦ ਹੈ ਹੀ ਨਹੀਂ ਇੱਥੇ, t ਦਾ ਪਦ ਹੈ ਹੀ ਨਹੀਂ। ਸੋ ਇਹਦਾ ਨਾਲ ਕੀ ਹੋ ਗਿਆ, ਇਹ t ਦਾ ਗੁਣਾਂਕ ਹੋ ਗਿਆ ਤੇ t ਵਰਗ ਦਾ ਗੁਣਾਂਕ ਕੀ ਹੈਗਾ, ਇੱਕ ਹੈਗਾ। ਸੋ t ਵਰਗ ਦਾ ਗੁਣਾਂਕ ਸਿਫਰ ਬਟਾ ਇੱਕ। ਸੋ ਸਾਡੀ ਜਾਂਚ ਬਿਲਕੁਲ ਸਹੀ ਹੋ ਰਹੀ ਹੈ। ਸੋ ਪੰਦਰਾਂ ਵਰਗਮੂਲ ਗੁਣਾ ਪੰਦਰਾਂ ਵਰਗਮੂਲ, ਵਰਗਮੂਲ ਨੂੰ ਵਰਗਮੂਲ ਨਾਲ ਗੁਣਾ ਕਰ ਦਿਓ, ਇੱਕੋ ਅੰਦਰ ਜੇ ਉਹਦੇ ਅੰਦਰ ਇੱਕੋ ਹੀ ਸੰਖਿਆ ਹੋਵੇ ਤੇ ਵਰਗਮੂਲ ਕੱਟੇ ਜਾਂਦੇ ਨੇ। ਸੋ ਇਹ ਹੋ ਗਿਆ ਘਟਾ ਪੰਦਰਾਂ, ਕਿਉਂਕਿ ਘਟਾ ਹੈਗਾ ਇੱਕ ਜਮਾ ਹੈਗਾ, ਸੋ ਘਟਾ ਪੰਦਰਾਂ ਆ ਗਿਆ। ਸੋ ਇਹਨੂੰ ਘਟਾ ਪੰਦਰਾਂ ਬਟਾ ਇੱਕ ਲਿਖ ਸਕਦਾ ਮੈਂ, ਠੀਕ ਹੈ ਜੀ। ਹੁਣ ਘਟਾ ਪੰਦਰਾਂ ਕੀ ਹੈ ਬੱਚਿਓ, ਆ ਦੇਖੋ ਅਚਲ ਪਦ ਹੈਗਾ ਨਾ, ਅਚਲ ਪਦ, ਤੇ ਇੱਕ ਕੀ ਹੈਗਾ t ਵਰਗ ਦਾ ਗੁਣਾਂਕ। ਹੋ ਗਿਆ ਸਵਾਲ ਤੁਹਾਡਾ। ਆਓ ਹੁਣ ਅਗਲਾ ਭਾਗ, ਆਖਰੀ ਭਾਗ ਦੇਖੀਏ। ਹੁਣ ਆ ਗਿਆ ਤਿੰਨ ਐਕਸ ਵਰਗ ਘਟਾ x ਘਟਾ ਚਾਰ, ਠੀਕ ਹੈ। ਹੁਣ ਬੱਚਿਓ ਦੇਖੋ ਚਾਰ ਗੁਣਾ ਤਿੰਨ ਬਾਰਾਂ, ਠੀਕ ਹੈ। ਸੋ ਇਹ ਤੇ ਬੱਚੇ ਸੌਖਾ ਹੀ ਹੈਗਾ ਹਨਾ, ਚਾਰ ਤੀਏ ਬਾਰਾਂ, ਪਰ ਇਸ ਗੱਲ ਦਾ ਖਿਆਲ ਰੱਖਣਾ ਇੱਥੇ ਘਟਾ ਇੱਕ ਹੈਗਾ। ਸੋ ਤਿੰਨ ਦੇ ਨਾਲ ਜਿਹੜੇ ਘਟਾ ਚਾਰ ਜੋੜਾਂਗੇ ਤੇ ਘਟਾ ਇੱਕ ਮਿਲੇਗਾ ਤੇ ਗੁਣਾ ਕਰਕੇ ਘਟਾ ਬਾਰਾਂ ਮਿਲੇਗਾ। ਇਹ ਜੋ ਮੈਨੂੰ ਇਹ ਤਿੰਨ ਗੁਣਾ ਘਟਾ ਚਾਰ ਬਾਰਾਂ ਚਾਹੀਦਾ, ਕਿਉਂਕਿ ਅਸੀਂ ਇਹ ਜਿਹੜਾ ਅਚਲ ਪਦ ਹੈਗਾ ਇਹਨੂੰ x ਵਰਗ ਦੇ ਗੁਣਾਂਕ ਦੇ ਨਾਲ ਗੁਣਾ ਕਰਕੇ ਦੇਖਣਾ।
ਉਹਦੇ ਗੁਣਨਖੰਡ ਕਰਨੇ ਨੇ ਆਪਾਂ। ਆਮ ਤੌਰ ਤੇ ਕਈ ਵਾਰ ਹੁੰਦਾ ਜਾਂ ਸਵਾਲ ਆ ਜਾਂਦੇ ਨੇ ਜਿਹਦਾ x ਵਰਗ ਜਿਹੜਾ ਹੁੰਦਾ ਉਹਦਾ ਗੁਣਾਂਕ ਇੱਕ ਹੁੰਦਾ, ਤੇ ਅਸੀਂ ਇਹੀ ਸੋਚਦੇ ਹਾਂ ਕਿ ਜਿਹੜਾ ਅਚਲ ਪਦ ਹੈ ਉਹਦੇ ਗੁਣਨਖੰਡ ਕਰਨੇ। ਨਹੀਂ ਬੱਚਿਓ, ਉਹ ਕਿਉਂਕਿ ਇੱਕ ਹੁੰਦਾ ਇਸ ਕਰਕੇ ਅਸੀਂ ਇਹਨੂੰ ਕਰੀ ਜਾਂਦੇ ਹਾਂ ਤੇ ਸਮਝਦੇ ਹਾਂ ਚੱਲ ਇਹ ਦੋਨਾਂ ਨੂੰ ਗੁਣਾ ਕਰਨਾ ਹੈ, ਇਹਨੂੰ ਅਚਲ ਪਦ ਨੂੰ ਵੀ ਤੇ x ਵਰਗ ਦੇ ਗੁਣਾਂਕ ਨੂੰ ਵੀ ਗੁਣਾ ਕਰਨਾ ਹੈ। ਸੋ ਚਾਰ ਤੀਏ ਬਾਰਾਂ ਤੇ ਘਟਾ ਚਾਰ ਹੈ, ਘਟਾ ਬਾਰਾਂ ਚਾਹੀਦਾ ਮੈਨੂੰ, ਠੀਕ ਹੈ। ਸੋ ਘਟਾ ਬਾਰਾਂ ਵੀ ਮਿਲ ਰਿਹਾ ਤੇ ਜੋੜ ਕੇ ਮੈਨੂੰ ਘਟਾ ਇੱਕ ਵੀ ਮਿਲ ਰਿਹਾ। ਸੋ ਇਹਨੂੰ ਮੈਂ ਲਿਖ ਦਿੱਤਾ ਤਿੰਨ ਐਕਸ ਵਰਗ ਜਮਾ ਤਿੰਨ ਐਕਸ ਘਟਾ ਚਾਰ ਐਕਸ ਘਟਾ ਚਾਰ। ਹੁਣ ਇੱਥੇ ਤਿੰਨ ਸਾਂਝਾ ਦੇਖੋ, ਤਿੰਨ ਐਕਸ ਸਾਂਝਾ ਹੈਗਾ, ਸੋ ਤਿੰਨ ਐਕਸ ਲੈ ਲਿਆ, x ਜਮਾ ਇੱਕ, ਇੱਥੇ ਘਟਾ ਚਾਰ ਸਾਂਝਾ, ਸੋ ਘਟਾ ਚਾਰ x ਜਮਾ ਇੱਕ, ਇੱਥੇ ਵੀ x ਜਮਾ ਇੱਕ ਆ ਗਿਆ, ਇੱਥੇ ਵੀ x ਜਮਾ ਇੱਕ, x ਜਮਾ ਇੱਕ ਬਾਹਰ ਲੈ ਲਿਆ, ਸੋ ਤਿੰਨ ਐਕਸ ਘਟਾ ਚਾਰ ਇਹ ਅੰਦਰ ਅੰਦਰ ਆ ਗਿਆ ਦੂਜੇ ਬਰੈਕਟ 'ਚ, ਇਹ ਗੁਣਨਖੰਡ ਬਣ ਗਏ। ਹੁਣ ਇਸ ਲਈ ਇਸ ਦਾ ਮੁੱਲ ਸਿਫਰ ਹੋਵੇਗਾ ਜੇ ਇਹ ਸਿਫਰ ਹੋਵੇ ਤੇ ਜਾਂ ਇਹ ਸਿਫਰ ਹੋਵੇ। ਜੇ ਇਹ ਸਿਫਰ ਹੋਏਗਾ ਤੇ x ਬਰਾਬਰ ਹੋ ਜਾਏਗਾ ਘਟਾ ਇੱਕ, ਜੇ ਇਹ ਸਿਫਰ ਹੋ ਜਾਏਗਾ ਬਰਾਬਰ ਹੋਏਗਾ ਚਾਰ ਬਟਾ ਤਿੰਨ। ਸੋ ਇਸ ਬਹੁਪਦ ਦੇ ਸਿਫਰ ਘਟਾ ਇੱਕ ਅਤੇ ਚਾਰ ਬਟਾ ਤਿੰਨ ਹਨ। ਹੁਣ ਜੋੜੀਏ ਘਟਾ ਇੱਕ ਜਮਾ ਚਾਰ ਬਟਾ ਤਿੰਨ, ਸੋ ਤਿੰਨ ਇੱਦਾਂ ਲਿਆ ਥੱਲੇ, ਸੋ ਤਿੰਨ ਏਕਮ ਤਿੰਨ ਘਟਾ ਤਿੰਨ ਜਮਾ ਚਾਰ ਬਟਾ ਤਿੰਨ, ਚਾਰ ਚੋਂ ਤਿੰਨ ਗਿਆ ਇੱਕ, ਇੱਕ ਬਟਾ ਤਿੰਨ, ਤੇ ਇੱਕ ਨੂੰ ਮੈਂ ਘਟਾ ਲਿਖ ਕੇ ਫਿਰ ਬ੍ਰੈਕਟ 'ਚ ਘਟਾ ਪਾ ਕੇ ਇੱਕ ਲਿਖ ਸਕਦਾ। ਤੇ ਘਟਾ ਇੱਕ ਕੀ ਹੈਗਾ ਬੱਚਿਓ? X ਦਾ ਗੁਣਾਂਕ ਹੈ। ਦੇਖੋ x ਦਾ ਗੁਣਾਂਕ ਕੀ ਹੈਗਾ? ਘਟਾ ਇੱਕ ਹੈਗਾ, ਠੀਕ ਹੈ ਨਾ। ਜਿੱਥੇ ਗੁਣਾਂਕ ਨਹੀਂ ਲਿਖਿਆ ਹੁੰਦਾ ਉਹ ਗੁਣਾਂਕ ਇੱਕ ਹੁੰਦਾ ਹੈ ਤੇ ਨਾਲ ਘਟਾ ਦਾ ਨਿਸ਼ਾਨ ਹੈਗਾ, ਸੋ ਘਟਾ ਇੱਕ x ਦਾ ਗੁਣਾਂਕ ਹੈਗਾ ਤੇ ਤਿੰਨ ਬੱਚਿਓ ਦੇਖੋ x ਵਰਗ ਦਾ ਗੁਣਾਂਕ ਹੈਗਾ, ਸੋ ਗੱਲ ਸਹੀ ਸਾਬਤ ਹੋ ਰਹੀ ਹੈ। ਹੁਣ ਜਿਹੜੇ ਅਸੀਂ ਇਹਨਾਂ ਨੂੰ ਗੁਣਾ ਕੀਤਾ ਦੋਨੋਂ ਸਿਫਰਾਂ ਨੂੰ, ਤੇ ਮੇਰੇ ਕੋਲ ਆ ਗਿਆ ਘਟਾ ਚਾਰ ਬਟਾ ਤਿੰਨ, ਤੇ ਘਟਾ ਚਾਰ ਕੀ ਹੈ ਬੱਚਿਓ? ਅਚਲ ਪਦ ਹੈਗਾ, ਤੇ ਤਿੰਨ ਮੇਰੇ ਕੋਲ x ਵਰਗ ਦਾ ਗੁਣਾਂਕ ਹੈਗਾ। ਸੋ ਸਾਡੀ ਬੱਚਿਓ ਇਹ ਜਿਹੜੀ ਪੁਸ਼ਟੀ ਕਰਨੀ ਸੀਗੀ ਵੀ ਜੋੜਫਲ ਜਿਹੜਾ ਹੈ ਸਿਫਰਾਂ ਦਾ ਉਹ ਘਟਾ x ਦਾ ਗੁਣਾਂਕ ਬਟਾ x ਵਰਗ ਦਾ ਗੁਣਾਂਕ ਹੁੰਦਾ ਹੈ, ਤੇ ਸਿਫਰਾਂ ਦਾ ਜਿਹੜਾ ਗੁਣਨਫਲ ਹੁੰਦਾ ਹੈ ਉਹ ਅਚਲ ਪਦ ਬਟਾ x ਵਰਗ ਦਾ ਗੁਣਾਂਕ ਹੁੰਦਾ ਹੈ। ਉਹ ਅਸੀਂ ਇਹ 'ਚੋਂ ਆਪਣੇ ਆਪ ਪੁਸ਼ਟੀ ਕਰਕੇ ਸਿੱਧ ਕਰਕੇ ਦੇਖ ਵੀ ਲਿਆ ਤੇ ਬਹੁਪਦਾਂ ਦੇ ਸਿਫਰ ਕਿੱਦਾਂ ਕੱਢੀ ਨੇ ਇਹ ਵੀ ਅਸੀਂ ਕਰਕੇ ਦੇਖ ਲਿਆ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।